ਆਪਣੇ ਆਮ ਵਪਾਰੀ ਬਾਈ ਪਤਾ ਕੀ ਕਰਦੇ ਨੇ, ਇਹਨਾਂ ਦੀਆਂ ਪਲੇਟਾਂ ਪੱਟ ਕੇ ਚੇਂਜ ਕਰ ਦਿੰਦੇ ਨੇ।
ਠੀਕ ਹੈ।
ਹਾਂ, ਪ੍ਰਾਈਵੇਟ ਕਿਤੋਂ ਲੈ ਕੇ ਪਲੇਟਾਂ ਪਲੂਟਾਂ ਚੇਂਜ ਕਰਕੇ। ਆਪਣੇ ਕੋਲੇ ਬਿਲਕੁਲ ਵੀ ਵੀਰੇ ਉਹ ਕੰਮ ਨਹੀਂ ਹੋਊਗਾ, ਜਿਹੜਾ ਜੈਨੂਅਨ ਪੀਸ ਹੋਊਗਾ, ਜਿਹੜਾ ਮਾਡਲ ਹੋਊ ਉਹੀ ਦੱਸ ਕੇ ਦੇਵਾਂਗੇ।
ਉੱਨੀ ਮਾਡਲ ਨੂੰ ਵੀਹ ਬਣਾਤਾ, ਅਠਾਰਾਂ ਨੂੰ ਇੱਕੀ ਬਣਾਤਾ।
ਹਾਂਜੀ ਹਾਂ, ਜਿਵੇਂ ਹੁਣ ਆਮ ਅੱਠ ਫੁੱਟਾ ਜਿਹੜਾ Super Seeder ਆ, ਉਹਨੂੰ ਸੱਠ ਐਚ ਪੀ ਚਲਾਉਂਦਾ।
ਹੂੰ ਹੂੰ
ਇਹ ਵੀਰੇ ਪੰਜਾਹ ਐਚ ਪੀ Tractor ਤੇ ਆਪਾਂ ਗਾਰੰਟੀ ਸੁਧਾ ਚਲਵਾਉਂਦੇ ਹਾਂ।
ਠੀਕ ਆ,
ਹਾਂ, ਜਿਵੇਂ ਅੱਠ ਸੌ ਪਚਵੰਜਾ Tractor ਜਾਂ ਪੰਜਾਹ ਦਾ ਸੋਨਾਲੀਕਾ, ਆਪਦੀ ਜ਼ਿੰਮੇਵਾਰੀ ਤੇ ਆਪਾਂ ਚਲਵਾਵਾਂਗੇ ਅੱਠ ਫੁੱਟਾ Super Seeder.
ਆਪਦੀ ਜ਼ਿੰਮੇਵਾਰੀ ਹੈ ਤੇਰੀ। New Vishwakarma
New Vishwakarma ਜੀ, ਚੌਵੀ ਮਾਡਲ, ਟੌਪ ਮਾਡਲ, ਤੇ ਆਪਣਾ ਸਿਰਫ ਇਹਦੇ ਨਾਲ ਸੱਠ ਪੈਂਹਠ ਟਰਾਲੀਆਂ ਬਣੀਆਂ ਹੋਈਆਂ ਨੇ।
ਬਿਲਕੁਲ ਨਵਾਂ ਰੀਪਰ ਹੈ। ਹੂੰ ਠੀਕ ਹੈ,
ਪਹਿਲਾਂ ਵੀ ਆਪਾਂ ਦੋ ਤਿੰਨ ਜਗ੍ਹਾ ਜਾ ਕੇ ਆਏ ਹਾਂ ਅਤੇ ਘੱਟੋ ਘੱਟ ਨਹੀਂ ਤਾਂ ਦਸ ਪੰਦਰਾਂ ਹਜ਼ਾਰ ਦਾ ਫਰਕ ਹੋਰਾਂ ਨਾਲੋਂ ਲੱਗੇ ਆਪਾਂ ਨੂੰ।
ਠੀਕ ਆ ਵੀ ਉਸੇ ਮਾਡਲ ਦਾ
ਉਸੇ ਮਾਡਲ ਵੀਰੇ, ਮਤਲਬ ਕੰਡੀਸ਼ਨ ਵੀ ਬਹੁਤ ਸਾਫ਼ ਆ।
ਉਹਨਾਂ ਨਾਲੋਂ।
ਹਾਂਜੀ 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 ਹਾਂਜੀ।
ਠੀਕ ਆ, ਬਾਈ ਕਹਿੰਦਾ ਸੇਮ ਮਾਡਲ ਦਾ ਦਸ ਪੰਦਰਾਂ ਹਜ਼ਾਰ ਦਾ ਫਰਕ ਪੈ ਗਿਆ। ਜੋ ਝੋਨੇ ਨਿਸਰਿਆ ਏ ਤੇ ਕਣਕ ਬੀਜਣ ਦੇ ਲਈ ਆਪਾਂ ਜਿਹੜਾ ਸੋਚਣ ਲੱਗੇ, ਤੇ ਕਣਕ ਬੀਜਣ ਦੇ ਲਈ ਲੋੜ ਪੈਣੀ ਆ ਇਹਨਾਂ ਦੀ। ਅੱਜ ਕੱਲ੍ਹ ਟ੍ਰੈਂਡ ਹੈ Super Seeder ਦਾ, ਤੇ ਟਮਾਟਰੀ ਟਮਾਟਰੀ ਰੰਗ ਦੇ ਬਾਈ ਕੋਲੇ ਟੌਪ ਦੇ ਬ੍ਰਾਂਡਾਂ ਦੇ ਸਾਰੇ Super Seeder ਖੜੇ ਨੇ। ਬਾਈ ਜੀਵਨ ਮੇਰੇ ਨਾਲ ਹੈ ਮੰਡੇਰਾਂ ਵਾਲਾ, ਬਹੁਤ ਵੀਰ ਤਾਂ ਇਹਨੂੰ ਜਾਣਦੇ ਵੀ ਨੇ ਕਿਉਂਕਿ ਵੱਡੇ ਪੱਧਰ ਦਾ ਵਪਾਰ ਦਾ ਕੰਮ ਕਰਦਾ। ਤੇ ਇਹਦੇ ਲਵੇ ਕਣਕ ਬੀਜਣ ਵਾਲਾ ਇੰਪਲੀਮੈਂਟ ਸਿਰਫ ਪੰਤਾਲੀ ਹਜ਼ਾਰ ਤੋਂ ਸ਼ੁਰੂ ਆ, ਤੇ ਟੌਪ ਮਾਡਲ ਉੱਚੇ ਉੱਚੇ ਘੈਂਟ ਘੈਂਟ ਪੀਸ ਖੜੇ ਨੇ ਬਾਈ ਕੋਲੇ। ਤੇ ਵੱਡੀ ਗੱਲ ਇਹ ਦੱਸਦੇ ਆ ਪਹਿਲਾਂ ਬਾਈ ਦੇ ਬੋਲਣ ਤੋਂ ਵੀ ਇਹਨੇ ਅੱਜ ਤੱਕ ਜਿੱਥੋਂ ਰੰਗ ਲਿਆ ਤਾਂ ਲਿਆ, ਕਲਮ ਵੀ ਨਹੀਂ ਲਾਈ। ਇਹ ਚੀਜ਼ ਦੀ ਗਾਰੰਟੀ ਮੈਂ ਖੁਦ ਆਪ ਲੈ ਸਕਦਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਕਿਹੜੇ ਕਿਹੜੇ ਮਾਡਲ ਨੇ ਤੇ ਪੰਤਾਲੀ ਹਜ਼ਾਰ ਵਾਲਾ ਕਿਹੜਾ, ਉਹ ਵੀ ਦਿਖਾ ਦਿਓ ਤੇ ਸ਼ੁਰੂ ਕਰੋ ਕਿਰਾ ਕੀ।
ਇਹ ਵੀਰੇ ਜਸਵੰਤ ਦਾ ਬਾਈ ਮਾਡਲ ਵੀਰੇ, ਤੇ ਨਾਲ ਦੇ ਬਲੇਡ ਵੀਰੇ ਸੱਤਰ ਪੈਸੇ, ਟੌਪ ਮਾਡਲ ਆ ਜੀ, ਗੇਅਰ ਡਰਾਈਵ, ਡਿਸਕਾਂ ਸਟੀਲੀ ਡਿਸਕਾਂ ਨੇ ਜੀ, ਤੇ ਗੇਅਰ ਡਰਾਈਵ ਆ।
ਹਾਂ ਠੀਕ ਹੈ, ਡਿਸਕ ਵਾਲਾ। ਹੂੰ ਗੇਅਰ ਡਰਾਈਵ ਹੈ।
ਹਾਂਜੀ,
ਇਹ ਕਿੰਨੇ ਦਾ ਦੇ ਦਾਂਗੇ? ਡਿਮਾਂਡ ਦੱਸੋ ਕੀ ਕਰਦੇ ਹੋ?
ਇਹ ਵੀਰੇ ਇੱਕ ਪਚਵੰਜਾ ਦਾ ਦੇ ਦਾਂਗੇ।
ਇੱਕ ਪਚਵੰਜਾ ਮੰਗਦਾ ਹੈ, ਦੇਊਗਾ ਤਾਂ ਘੱਟ।
ਹਾਂਜੀ ਵੀਰੇ।
ਜੇ ਤੁਹਾਨੂੰ ਦੱਸਾਂ ਅਸਲੀ ਗੱਲ, ਇੱਕ ਪਚਵੰਜਾ ਡਿਮਾਂਡ ਹੈ ਇਹਦੀ, ਪਾਊਡਰ ਕੋਟਿੰਗ ਵਾਲਾ ਪੀਸ ਹੈ ਤੇ ਬਾਕੀ ਰੇਟ ਹੈ ਜਿਹੜਾ ਮੌਕੇ ਤੇ ਹੋ ਜੂ। ਤੇ ਬਾਈ ਇਹ ਵੀ ਜਸਵੰਤ, ਇਹਦਾ ਕੀ ਹਿਸਾਬ ਕਿਤਾਬ ਹੈ?
ਹਾਂ, ਇਹ ਵੀ ਜਸਵੰਤ ਹੈ ਵੀਰੇ, ਬਾਈ ਮਾਡਲ ਹੈ ਵੀਰੇ, ਨਾਲ ਦੇ ਬਲੇਡ ਪੰਜਾਹ ਪੈਸੇ, ਗੇਅਰ ਡਰਾਈਵ ਚ ਟੌਪ ਮਾਡਲ, ਸਟੀਲੀ ਡਿਸਕਾਂ, ਤੇ ਇਹ ਵੀ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ ਦਾ।
ਹੂੰ ਇੱਕ ਲੱਖ ਪਚਵੰਜਾ ਹਜ਼ਾਰ। ਇਹ ਵੀ ਬੋਰਨ ਸਟੀਲ ਦੀਆਂ ਜਿਹੜੀਆਂ ਡਿਸਕਾਂ ਕਹਿੰਦੇ ਹੁੰਦੇ ਹੋ ਉਹਨਾਂ ਦੇ ਨਾਲ ਹੈ।
ਹਾਂ,
ਪੀ ਡੀ ਸੀ ਦੀ ਵੀ ਬਹੁਤ ਡਿਮਾਂਡ ਹੈ। ਪੀ ਡੀ ਸੀ ਦਾ Super Seeder ਬਾਈ ਰੈਲਾ ਚੱਲਦਾ, ਇਹ ਵੀ ਇਹਨੂੰ ਵੀ ਲੋਕ ਪਸੰਦ ਕਰਦੇ ਨੇ।
ਬਹੁਤ। ਹਾਂਜੀ ਵੀਰੇ, ਹਾਂਜੀ।
ਤੇ ਇਹ ਕਿੰਨਾ ਮਾਡਲ ਹੈ?
ਇਹ ਵੀਰੇ ਇੱਕੀ ਮਾਡਲ ਆ ਵੀਰੇ।
ਇੱਕੀ ਮਾਡਲ।
ਹਾਂ ਹਾਂ, ਇੱਕੀ ਮਾਡਲ ਆ ਵੀਰੇ।
ਸੱਚੀ ਇੱਕੀ ਆ? ਇੱਕੀ ਮਾਡਲ ਚੈੱਕ ਕਰ ਲਓ।
ਇਹ ਵੀਰੇ ਇੱਕ ਜਾਣਕਾਰੀ ਹੋਰ ਦੇ ਦਈਏ ਆਪਣੇ ਕਿਸਾਨ ਭਰਾਵਾਂ ਨੂੰ ਵੀ ਜਿਹੜੀ ਇਹ ਜਿਵੇਂ ਹੁਣ ਲੇਜ਼ਰ ਕਟਿੰਗ ਤੋਂ ਬਿਨਾਂ ਜਿਹੜੇ ਵੀਹ ਮਾਡਲ Super Seeder ਜਾਂ ਇੱਕੀ ਮਾਡਲ Super Seeder ਦੀ ਵੀਰੇ, ਇਹਨਾਂ ਦੇ ਆਪਣੇ ਆਮ ਵਪਾਰੀ ਬਾਈ ਪਤਾ ਕੀ ਕਰਦੇ ਨੇ, ਇਹਨਾਂ ਦੀਆਂ ਪਲੇਟਾਂ ਪੱਟ ਕੇ ਚੇਂਜ ਕਰ ਦਿੰਦੇ ਨੇ।
ਹੂੰ ਹੂੰ ਠੀਕ ਹੈ।
ਹਾਂ, ਪ੍ਰਾਈਵੇਟ ਕਿਤੋਂ ਲੈ ਕੇ ਪਲੇਟਾਂ ਪਲੂਟਾਂ ਚੇਂਜ ਕਰਕੇ। ਆਪਣੇ ਕੋਲੇ ਬਿਲਕੁਲ ਵੀ ਵੀਰੇ ਉਹ ਕੰਮ ਨਹੀਂ ਹੋਊਗਾ, ਜਿਹੜਾ ਜੈਨੂਅਨ ਪੀਸ ਹੋਊਗਾ, ਜਿਹੜਾ ਮਾਡਲ ਹੋਊ ਉਹੀ ਦੱਸ ਕੇ ਦੇਵਾਂਗੇ, ਟੋਟਲ ਚੀਜ਼ ਦੱਸ ਕੇ ਦੇਵਾਂਗੇ, ਕੋਈ ਹੇਰਾ ਫੇਰੀ ਵਾਲੀ ਗੱਲ ਨਹੀਂ ਕਰਾਂਗੇ, ਕਿਸੇ ਪੀਸ ਤੇ ਆਪਣੇ ਪੇਂਟ ਨਹੀਂ ਵੱਜਿਆ ਹੋਊਗਾ।
ਹੂੰ ਠੀਕ ਆ। ਇਹ ਚੀਜ਼ ਵੀ ਬਾਹਲੀ ਹੋ ਜਾਂਦੀ ਹੈ ਵੀ ਉੱਨੀ ਮਾਡਲ ਨੂੰ ਵੀਹ ਬਣਾਤਾ, ਅਠਾਰਾਂ ਨੂੰ ਇੱਕੀ ਬਣਾਤਾ।
ਹਾਂਜੀ ਹਾਂ, ਇੱਕ ਵੀਰੇ ਜ਼ਿਆਦਾਤਰ ਜਿਵੇਂ ਹੁਣ ਪੀਡੀਸੀ ਦਾ ਪੀਸ ਹੀ ਆ, ਇਹਦੇ 'ਚ ਹੋਰ ਖਿਆਲ ਰੱਖਿਆ ਕਰੋ। ਜਿਵੇਂ ਹੁਣ ਵੀਹ ਮਾਡਲ ਤੋਂ ਇੱਕੀ ਮਾਡਲ ਦੀ ਪਲੇਟ ਲਾ ਕੇ ਅਗਲਾ ਬਣਾਉਂਦਾ ਵੀਰੇ, ਉਹਦੇ ਆਹ ਸਟਿੱਕਰਾਂ 'ਚ ਜ਼ਰੂਰ ਫਰਕ ਰੱਖਿਓ ਤੇ ਇੱਕ ਆਹ ਘੋੜੀ 'ਚ ਫਰਕ ਜ਼ਰੂਰ ਦੇਖਿਓ, ਉਹਦੀ ਬਲੈਕ ਕਲਰ ਦੀ ਘੋੜੀ ਹੁੰਦੀ ਆ।
ਠੀਕ ਹੈ। ਤੇ ਇਹ ਬਾਈ ਕਿੰਨੇ ਦਾ ਪੀਸ?
ਇਹ ਵੀਰੇ ਸਿਰਫ ਇੱਕ ਲੱਖ ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਇਹਦੀ।
ਹਾਂਜੀ
ਤੇ ਅੱਗੇ ਆ ਗਿਆ ਜਸਵੰਤ ਫੇਰ। ਬਾਈ ਜਸਵੰਤ ਦੀ ਡਿਮਾਂਡ ਜ਼ਿਆਦਾ ਹੈ।
ਬਾਈ, ਜਸਵੰਤ ਪਹਿਲੇ ਨੰਬਰ ਤੇ ਵੀਰੇ, ਜਿਵੇਂ ਹੁਣ ਆਮ ਅੱਠ ਫੁੱਟਾ ਜਿਹੜਾ Super Seeder ਆ, ਉਹਨੂੰ ਸੱਠ ਐਚ ਪੀ ਚਲਾਉਂਦਾ।
ਹੂੰ ਹੂੰ
ਇਹ ਵੀਰੇ ਪੰਜਾਹ ਐਚ ਪੀ Tractor ਤੇ ਆਪਾਂ ਗਾਰੰਟੀ ਸੁਧਾ ਚਲਵਾਉਂਦੇ ਹਾਂ।
ਠੀਕ ਆ,
ਹਾਂ, ਜਿਵੇਂ ਅੱਠ ਸੌ ਪਚਵੰਜਾ Tractor ਜਾਂ ਪੰਜਾਹ ਦਾ ਸੋਨਾਲੀਕਾ, ਆਪਦੀ ਜ਼ਿੰਮੇਵਾਰੀ ਤੇ ਆਪਾਂ ਚਲਵਾਵਾਂਗੇ ਅੱਠ ਫੁੱਟਾ Super Seeder.
ਆਪਦੀ ਜ਼ਿੰਮੇਵਾਰੀ ਹੈ ਤੇਰੀ।
ਬੇਸ਼ੱਕ ਜਦੋਂ ਮਰਜ਼ੀ ਆਪਣੀ ਤਸੱਲੀ ਤੇ ਬੰਦਾ ਲੈ ਜੇ, ਆਪਣੀ ਜ਼ਿੰਮੇਵਾਰੀ ਹੋਊਗੀ ਚੱਲਣ ਦੀ।
ਠੀਕ ਆ। ਹਾਂ, ਇਹ ਕੰਪਨੀ ਦਾ ਕਹਿੰਦੀ ਹੈ, ਕਹਿੰਦੀ ਉਹ ਕਹਿੰਦੀ ਆ ਤੁਸੀਂ ਵੀ ਜ਼ਿੰਮੇਵਾਰੀ ਆ।
ਇੰਨਾ ਰੈਲਾ Super Seeder ਆ ਵੀਰੇ, ਆਪਾਂ ਵੀ ਜ਼ਿੰਮੇਵਾਰੀ ਚੱਕਦੇ ਹਾਂ ਵੀਰੇ।
ਠੀਕ ਆ। ਤੇ ਇਹ ਕਿੰਨਾ ਮਾਡਲ ਸੀ?
ਬਾਈ ਮਾਡਲ ਵੀਰੇ, ਇਹਦਾ ਰੇਟ ਵੀ ਵੀਰੇ ਸੇਮ ਹੀ ਹੈ, ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ।
ਇਹਦਾ ਰੇਟ? ਚਲੋ ਇੱਕ ਪਚਵੰਜਾ ਚ ਇੰਨੀਆਂ ਆਪਸ਼ਨਾਂ ਹੋ ਗਈਆਂ, ਜਿਹੜਾ ਫਿੱਟ ਜਿਹਾ ਲੈ ਜਾਓ।
ਹਾਂ, ਇਹ ਬਾਈ ਮਾਡਲ ਨੇ ਵੀਰੇ ਚਾਰੇ ਪੀਸ। ਇਹ ਵੀ ਅੱਗੇ ਜਿਹੜਾ ਜਸਵੰਤ ਦਾ, ਇਹ ਵੀ ਬਾਈ ਮਾਡਲ ਆ ਤੇ ਇਹਦਾ ਵੀ ਵੀਰੇ ਰੇਟ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ।
ਹੂੰ ਤੇ ਉਹ ਤਾਂ ਰਹੀ ਗਿਆ ਬਾਈ, ਤਾਂ ਸ਼ੁਰੂ ਚ ਮੈਨੂੰ ਗੱਲ ਕਹੀ ਸੀ ਵੀ ਪੰਤਾਲੀ ਪੰਤਾਲੀ ਵਾਲਾ ਕਿਹੜਾ ਉਹ ਹੈ ਤਾਂ ਹੈ ਨਹੀਂ।
ਪੰਤਾਲੀ ਹਜ਼ਾਰ ਵਾਲੀ ਜੀ, ਪੰਤਾਲੀ ਹਜ਼ਾਰ ਵਾਲਾ ਵੀਰੇ ਇੱਧਰ ਆ ਜਾਓ ਤੁਸੀਂ, ਆਹ ਤੁਹਾਨੂੰ ਦਰਸ਼ਨ ਪਾ ਦਈਏ।
ਅੱਛਾ, ਲਕੋ ਰੱਖਿਆ ਪੀਸ ਇਹ।
ਅਠਾਰਾਂ ਮਾਡਲ, ਅਠਾਰਾਂ ਮਾਡਲ ਕੰਬੋਜ ਕੰਪਨੀ ਦਾ ਜੀ, Happy seeder ਆਪਣਾ ਤੇ ਬਿਲਕੁਲ ਨਵੇਂ ਵਰਗੇ ਹੀ ਪੀਸ ਪਿਆਗਾ, ਚੱਲਿਆ ਬਹੁਤ ਘੱਟ ਹੋਇਆ ਜੀ, ਬਹੁਤ ਵਧੀਆ ਜੀ।
ਹੂੰ ਹਾਂ, ਪੇਂਟ ਕੁਆਲਿਟੀ ਬਹੁਤ ਵਧੀਆ ਪਈ ਆ।
ਤੇ ਥੱਲੋਂ ਸੁਰੀਆਂ ਵਗੈਰਾ ਦੇ ਬਲੇਡ ਬਲੂਡ ਬਿਲਕੁਲ ਓਕੇ ਨੇ ਵੀਰੇ।
ਤੇ ਇਹ ਭਾਈ ਕਾਹਤੋਂ ਪਿੱਟ ਗਏ ਤੀ Happy seeder?
ਬਾਈ ਪਿਟੇ ਇਹ ਜਿਹੜੇ ਸਾਲ ਮੰਨ ਕੇ ਚੱਲੋ Happy seeder ਜ਼ਿਆਦਾ ਮੈਦਾਨ 'ਚ ਉਤਰਿਆ, ਉਹ ਸਾਲ ਕੀ ਹੋਇਆ, ਬਾਣਾ 'ਚ ਖੁਸ਼ਕੀ ਦੀ ਖੁਸ਼ਕੀ ਦੇ ਕਾਰਨ ਲੋਕਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਿਆ ਵੀ ਕਾਰਨ ਕੀ ਆ।
ਹੂੰ ਹੂੰ
ਲੋਕਾਂ ਨੇ ਮੰਨ ਕੇ ਚੱਲੋ Happy seeder ਭੰਡ ਲਿਆ, ਪਰ Happy seeder ਨਹੀਂ ਮਾਰਦਾ।
ਹੂੰ ਬਾਕੀ ਜਿਹੜਾ ਕੰਬੋਜ ਦਾ Happy seeder ਕਦੇ ਕਬਾੜ ਚ ਨਹੀਂ ਦੇਖਣ ਨੂੰ।
ਨਹੀਂ ਬਾਈ, ਇਹ ਨਹੀਂ ਮਿਲੂਗਾ। ਇਹਦੀ ਬਾਈ ਜਿਹੜੀ ਸੁਰੀ ਦੀ ਧਾਰ ਆ, ਉਹਦਾ ਬਹੁਤ ਫਰਕ ਹੈ।
ਹਾਂ, ਇਹ ਕੁਛ ਫਰਮਾਂ ਨੇ ਵਧੀਆ ਚੰਗੇ ਵੀ ਨਹੀਂ ਬਣਾਏ, ਉਹਦੇ ਕਰਕੇ ਵੀ ਪਿੱਟ ਗਿਆ।
ਹਾਂ, ਇਹਦਾ ਮੰਨ ਕੇ ਚੱਲੋ Happy seeder ਨਾਲ ਵੀਰੇ ਜਿਹੜਾ ਕਣਕ ਦਾ ਰਿਜ਼ਲਟ ਆ, ਉਹ ਵੀ ਆਮ Super Seeder Rotavator ਜੋ ਵੀ ਹੈਗਾ ਉਹਦੇ ਨੂੰ ਦੋ ਚਾਰ ਮਣ ਵੱਧ ਹੀ ਮਿਲੂਗਾ, ਘੱਟ ਨਹੀਂ ਮਿਲੂਗਾ।
ਹੂੰ ਵੱਧ ਭਾ ਘੱਟ ਨਹੀਂ ਮਿਲਦਾ, ਪਰ ਲੋਕ ਇਹਨੂੰ ਛੱਡ ਕੇ। ਚੀਜ਼ ਇਹ ਵੀ ਬਹੁਤ ਵਧੀਆ
ਸਿਰਫ ਸਾਢੇ ਤਿੰਨ ਚਾਰ ਲੀਟਰ ਤੇਲ।
ਹਾਂ, ਕਿੱਲਾ ਬੀਜ ਦਿੰਦਾ ਇਹ।
ਹਾਂਜੀ ਵੀਰੇ,
ਇੱਥੇ ਤੁਸੀਂ ਦਸ ਦਸ ਲੀਟਰ ਵੀ ਤੇਲ ਫੂਕ ਦਿੰਦੇ ਹੋ।
ਹਾਂਜੀ ਹਾਂਜੀ
ਤੇ ਇਹਨੂੰ ਵੀ ਜੇ ਕਿਸੇ ਵੀਰ ਨੇ ਆਪਦਾ ਕੰਮ ਕਰਨਾ, ਪੰਜ ਸੱਤ ਕਿੱਲੇ ਨੇ, ਉਹ ਲੈ ਕੇ ਪੰਤਾਲੀ ਕੁ ਹਜ਼ਾਰ ਦਾ ਵਧੀਆ। ਚੱਲਦੀ ਵੀਡੀਓ ਦੇ ਵਿੱਚ ਹੀ ਆ ਗਏ ਸੀ ਬਾਈ ਤੇ ਇਹਨਾਂ ਨੇ ਸੌਦਾ ਕਰ ਲਿਆ। ਮਲੇਰਕੋਟਲੇ ਤੋਂ ਆਏ ਨੇ। ਕਿਹੜਾ ਪਿੰਡ ਆ ਬਾਈ?
ਆਪਣਾ ਰਾਮਗੜ੍ਹ ਸਰਦਾਰਾਂ ਵੀਰੇ।
ਠੀਕ ਹੈ। ਕਿਹੜਾ ਆਹ Super Seeder ਲਿਆ ਤੁਸੀਂ?
ਹਾਂਜੀ, ਇਹ ਬਾਈ ਮਾਡਲ ਆ ਵੀਰੇ ਜਸਵੰਤ ਵਾਲਿਆਂ ਦਾ।
ਤੇ ਕਿਵੇਂ ਲੱਗਿਆ ਬਾਈ ਜੀਵਨ ਦਾ ਰੇਟ?
ਬਹੁਤ ਵਧੀਆ ਵੀਰੇ, ਜੈਨੂਅਨ ਪੀਸ ਆ ਜਮਾਂ। ਪਹਿਲਾਂ ਵੀ ਆਪਾਂ ਦੋ ਤਿੰਨ ਜਗ੍ਹਾ ਜਾ ਕੇ ਆਏ ਹਾਂ ਅਤੇ ਘੱਟੋ ਘੱਟ ਨਹੀਂ ਤਾਂ ਦਸ ਪੰਦਰਾਂ ਹਜ਼ਾਰ ਦਾ ਫਰਕ ਹੋਰਾਂ ਨਾਲੋਂ ਲੱਗੇ ਆਪਾਂ ਨੂੰ।
ਹੂੰ ਠੀਕ ਹੈ, ਠੀਕ ਆ ਵੀ ਉਸੇ ਮਾਡਲ ਦਾ
ਉਸੇ ਮਾਡਲ ਵੀਰੇ, ਮਤਲਬ ਕੰਡੀਸ਼ਨ ਵੀ ਬਹੁਤ ਸਾਫ਼ ਆ।
ਉਹਨਾਂ ਨਾਲੋਂ।
ਹਾਂਜੀ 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 ਹਾਂਜੀ।
ਠੀਕ ਆ। ਬਾਈ ਕਹਿੰਦਾ ਸੇਮ ਮਾਡਲ ਦਾ ਦਸ ਪੰਦਰਾਂ ਹਜ਼ਾਰ ਦਾ ਫਰਕ ਪੈ ਗਿਆ। ਜੈਨੂਅਨ ਰੇਟਾਂ ਤੇ ਚੀਜ਼ ਦਿੰਦਾ ਬਾਈ ਆਪਣਾ ਜੀਵਨ ਬਾਈ ਮੰਡੇਰਾਂ ਵਾਲਾ। ਤੇ ਆਹ ਜਮਾ ਨਵਾਂ ਹੀ ਖੜਾ ਮੈਨੂੰ ਲੱਗਦਾ ਰੀਪਰ ਹਨਾ?
ਹਾਂਜੀ ਵੀਰੇ, ਚੌਵੀ ਮਾਡਲ ਹੈ ਜੀ, ਉਨਾਹਠ ਗਿਆਰਾਂ ਦੇ ਵੱਡੇ ਟਾਇਰਾਂ 'ਚ ਹੈ ਜੀ।
ਹਾਂ ਜੀ,
ਹਾਂ, ਤੇ ਇਕਾਹਠ ਇੰਚੀ ਰੀਪਰ ਹੈ ਜੀ, ਨਿਊ ਵਿਸ਼ਵਕਰਮਾ ਜੀ, ਚੌਵੀ ਮਾਡਲ, ਟੌਪ ਮਾਡਲ, ਤੇ ਆਪਣਾ ਸਿਰਫ ਇਹਦੇ ਨਾਲ ਸੱਠ ਪੈਂਹਠ ਟਰਾਲੀਆਂ ਬਣੀਆਂ ਹੋਈਆਂ ਨੇ।
ਨਿਊ ਵਿਸ਼ਵਕਰਮਾ। ਬਿਲਕੁਲ ਨਵਾਂ ਰੀਪਰ ਹੈ, ਬੈਸਟ ਕੁਆਲਿਟੀ। ਤੇ ਕਿੰਨੇ ਦਾ ਦੇ ਦਾਂਗੇ ਬਾਈ ਇਹ?
ਇਹ ਵੀਰੇ ਦੋ ਲੱਖ ਪਚਾਸੀ।
ਠੀਕ ਹੈ, ਦੋ ਲੱਖ ਪਚਾਸੀ ਹਜ਼ਾਰ ਮੈਂ।
ਹਾਂ, ਦੋ ਲੱਖ ਪਚਾਸੀ ਹਜ਼ਾਰ ਦਾ।
ਠੀਕ ਹੈ, ਕਿਉਂਕਿ ਬਾਈ ਨਵਾਂ ਵੀ ਸਾਢੇ ਤਿੰਨ ਪੌਣੇ ਚਾਰ ਦਾ ਹੋਇਆ ਪਿਆ, ਤਾਂ ਕਰਕੇ ਦੋ ਪਚਾਸੀ ਆਫ ਸੀਜ਼ਨ ਦਾ ਰੇਟ ਹੈ ਇਹਦਾ।
ਹਾਂਜੀ ਹਾਂਜੀ ਵੀਰੇ। ਹਾਂ, ਦੋ ਪਚਾਸੀ ਆਫ ਸੀਜ਼ਨ ਦਾ ਰੇਟ ਆ ਜੀ।
ਬਿਲਕੁਲ ਨਵਾਂ ਰੀਪਰ ਹੈ, ਤੁਸੀਂ ਦੇਖ ਸਕਦੇ ਹੋ, ਪੇਂਟ ਪੂੰਟ ਐਨ ਪਿਆ, ਲੇਜ਼ਰ ਕਟਿੰਗ ਆ।
ਲੇਜ਼ਰ ਕਟਿੰਗ ਆ ਜੀ।
ਤੇ ਬਾਕੀ ਬਾਈ ਤਿੰਨ ਇੱਕ ਦੋ ਤਿੰਨ ਕਿਹੜੇ ਕਿਹੜੇ ਮਾਡਲ ਨੇ ਇਹ ਸ਼ਕਤੀਮਾਨ?
ਇਹ ਵੀਰੇ ਆਪਣੇ ਕੋਲੇ ਪਹਿਲਾਂ ਤਾਂ ਆ ਜਾਂਦਾ ਇੱਕੀ ਮਾਡਲ ਪਲਾਂਟਰ ਜੀ, ਦੂਸਰੇ ਨੰਬਰ ਤੇ ਆ ਜਾਂਦਾ ਜੀ ਬਾਈ ਮਾਡਲ, ਤੇ ਉਧਰਲਾ ਆ ਗਿਆ ਜੀ ਤੇਈ ਮਾਡਲ ਮੱਕੀ ਬੀਜਣ ਵਾਲਾ ਪਲਾਂਟਰ ਜੀ।
ਹੂੰ ਹੂੰ ਮੱਕੀ ਬੀਜਣ ਵਾਲੇ। ਠੀਕ ਹੈ, ਰੇਜਰ ਵਗੈਰਾ ਲੱਗੇ ਹੋਏ ਨੇ ਸਾਰੇ,
ਰੇਜਰ ਵਗੈਰਾ ਵੱਡੇ ਸਾਹਕੋਟ ਵਾਲੇ ਲੱਗੇ ਹੋਏ ਨੇ।
ਤੇ ਸਾਰੇ ਹਾਈਡ੍ਰੋਲਿਕ ਨੇ, ਅਸੈਸਰੀ ਸਾਰੀ ਨਾਲ ਹੈ।
ਹਾਂਜੀ ਹਾਂਜੀ, ਸਾਰੀ ਨਾਲ ਜੀ, ਟੋਟਲ ਜਿੰਨਾ ਸਮਾਨ ਕੰਪਨੀ ਵੱਲੋਂ ਆਉਂਦਾ ਸਾਰਾ ਨਾਲ ਜੀ।
ਹੂੰ ਤੇ ਇਹ ਵੀ ਪਲਾਂਟਰ ਵੀ ਜੇ ਲੈਣੇ ਨੇ ਇਹਨਾਂ ਲਈ ਮਿਲ ਸਕਦੇ ਹੋ। ਹੜੰਬਾ ਵੀ ਖੜਾ ਬਾਈ ਕੋਲੇ, Tractor ਵੀ ਜੇ ਫਿੱਟ ਆ ਗਿਆ ਬਾਈ ਤਾਂ ਵਪਾਰੀ ਹੈ, ਇਹ ਵੀ ਦੇ ਦੂਗਾ ਕਿ ਨਹੀਂ ਬਾਈ?
ਦੇ ਦਿਆਂਗੇ ਵੀਰੇ।
ਦੇ ਦਿਆਂਗੇ ਕਹਿੰਦਾ। ਤੇ ਬਾਕੀ ਕੋਈ ਵੀ Super seeder ਵਗੈਰਾ ਲਿਜਾਣਾ, ਬਿਲਕੁਲ ਜੈਨੂਅਨ ਪੀਸ ਮਿਲੂਗਾ, ਕੋਈ ਉਹਦੀ ਦਿੱਕਤ ਨਹੀਂ।
ਹਾਂਜੀ ਹਾਂਜੀ।
ਵਿੱਚ ਕਟਾਉਣਾ ਉਹ ਵੀ ਕਟਾ ਸਕਦੇ ਹੋ, ਕੋਈ ਸਬਸਿਡੀ ਵਾਲਾ ਚੱਕਰ ਨਹੀਂ, ਹੋਰ ਨਹੀਂ। ਪੁਰਾਣਾ ਲੈਣਾ ਤੁਸੀਂ ਭੱਜ ਕੇ ਇੱਕ ਝੂਟੇ 'ਚ ਲੈ ਲਓ ਆ ਕੇ।
Super seeder ਵੀਰੇ ਜੋ ਵੀ ਬੰਦਾ ਆਪਣੇ ਘਰੋਂ ਲੈ ਕੇ ਜਾਊਗਾ, ਆਪਣੀ ਗੇਅਰ ਦੀ ਫੁੱਲ ਗਾਰੰਟੀ ਹੋਊਗੀ।
ਹੂੰ ਤੇ ਵੱਡੀ ਗੱਲ ਹੋਰ ਦੱਸ ਦਈਏ, ਰੇਟਾਂ ਦਾ ਬਾਈ ਦਾ ਪਤਾ ਕਰਕੇ ਆ ਜਿਓ, ਹੋਰ ਵਪਾਰੀਆਂ ਨਾਲੋਂ ਬਹੁਤ ਫਰਕ ਹੈ। ਜੈਨੂਅਨ ਜੇ ਰੇਟ ਮਾਰਜਨ ਤੇ ਕੰਮ ਕਰਦਾ, ਗਲ ਨਹੀਂ ਵੱਢਦਾ ਕਿਸਾਨਾਂ ਦਾ ਸਭ।
ਹਾਂਜੀ ਵੀਰੇ। ਬਾਈ ਆਪਾਂ ਖੁਦ ਆਪ ਵੀ ਕਿਸਾਨ ਆ ਵੀਰੇ, ਆਪਾਂ ਨੂੰ ਪਤਾ ਵੀ ਕਿਸਾਨ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕਮਾਈ ਕਰਦਾ।
ਹੂੰ ਹੂੰ
ਤਾਂ ਕਰਕੇ ਵੀਰੇ ਆਪਾਂ ਆਪਦੇ ਪੰਜ ਚਾਰ ਹਜ਼ਾਰ ਦੇ ਉਹ ਤੇ ਕਰਦੇ ਆ ਕੰਮ, ਜ਼ਿਆਦਾ ਉਹ ਨਹੀਂ ਹੈਗਾ ਵੀ ਆਪਾਂ ਕਿਸਾਨ ਦਾ ਦਸ ਪੰਦਰਾਂ ਹਜ਼ਾਰ ਦਾ ਗਲ ਵੱਢ ਦਈਏ।
ਹੂੰ ਠੀਕ ਆ, ਆਪਦੀ ਮਿਹਨਤ ਜੀ ਲੈ ਲੈਂਦਾ।
ਹਾਂ।
ਤੇ ਇਸ ਲਈ ਤੁਸੀਂ ਬਾਈ ਨੂੰ ਸੰਪਰਕ ਕਰ ਸਕਦੇ ਹੋ, ਮੰਡੇਰ ਕਲਾਂ ਪਿੰਡ ਹੈ, ਲੌਂਗੋਵਾਲ ਦੇ ਬਿਲਕੁਲ ਨਾਲ। ਸੋ ਬਹੁਤ ਬਹੁਤ ਧੰਨਵਾਦ ਜੀ, thank you.